ਆਪਾਂ ਹਰੇਕ ਦੇ ਜਾਨਵਰ ਨੂੰ ਚੰਗਾ ਕਹਿ ਦਿੰਦੇ ਹਾਂ। ਲੈ ਦੋਸਤੋ, ਅੱਜ ਤੁਹਾਨੂੰ ਮਾੜਾ ਜਾਨਵਰ ਦਿਖਾਉਣ ਲੱਗੇ ਹਾਂ, ਤੁਹਾਡੀ ਰੂਹ ਖੁਸ਼ ਚਾਹੀਦੀ ਆ। ਲੋ ਤੁਹਾਨੂੰ ਵਿਖਾਉਣ ਲੱਗੇ ਹਾਂ ਆਪਣੇ ਵਾਲਾ ਬਾਜ। ਜਿੰਨਾ ਕਿ ਵੀ ਦੋਸਤੋ ਇਹ ਤਿਆਰ ਹੈਗਾ, ਇਹ ਡਾਇਮੰਡ ਫੀਡ ਦੇ ਸਿਰ ਤੇ ਤਿਆਰ ਆ ਤੇ ਸਾਨੂੰ ਤਾਂ ਇਹ ਬਸ ਹੱਥ ਫੇਰਨ ਦੀ ਇੱਕ ਸੇਵਾ ਦਾ ਮੌਕਾ ਹੀ ਦਿੰਦਾ। ਪਰ ਜੇ ਤੁਸੀਂ ਕਹੋ ਵੀ ਇਹ ਬੜਾ ਚੰਗਾ ਘੋੜਾ ਹੈ ਤੇ ਇਹਦੇ 'ਚ ਬਾਹਲੇ ਗੁਣ ਨੇ, ਤੇ ਦੇਖ ਯਾਰ ਸਾਨੂੰ ਤਾਂ ਬਾਈ ਇਹ 'ਚ ਕੋਈ ਗੁਣ ਗਾਣ ਚੰਗਾ ਲੱਗਦਾ ਨਹੀਂ ਗਾ। ਇਹ ਸਤਾਰਾਂ ਅਠਾਰਾਂ ਕੁ ਮਹੀਨਿਆਂ ਦਾ ਹੋ ਗਿਆ ਹੋਊਗਾ ਤੇ ਤਰੇਂਹਠ ਚੌਂਹਠ ਇੰਚ ਇਹਦੀ ਮਸਾਂ ਹੀ ਹਾਈਟ ਹੋਈ ਹੋਣੀ। ਬਾਹਲਾ ਵੱਡਾ ਮੰਨੋ ਤਾਂ ਇਹ ਸਤਾਹਠ ਅਠਾਹਠ ਇੰਚ ਦਾ ਘੋੜਾ ਤਾਂ ਬਣ ਜੂਗਾ, ਇੱਕ ਝੂਟੇ ਝਾਟੇ ਲੈਣ ਵਾਲਾ ਘੋੜਾ ਬਣ ਜੂਗਾ। ਪਰ ਜੇ ਤੁਸੀਂ ਕਹੋ ਵੀ ਸੱਤਰ ਬਹੱਤਰ ਇੰਚ ਦਾ ਘੋੜਾ ਬਣ ਜੂਗਾ, ਦੇਖੋ ਓਡਾ ਤਾਂ ਨਹੀਂ ਬਣਦਾ। ਲੈ ਇਹ ਹੈ ਦੋਸਤੋ ਆਪਣੇ ਵਾਲਾ ਬਾਜ। ਬਸ ਯਾਰ ਮਾਣ ਇਸੇ ਗੱਲ ਦੀ ਆ ਵੀ ਇਹ ਨੁਕਰਾ ਸਪੋਰਟਲੈਸ ਹੈ, ਇਹਤੇ ਕੋਈ ਦਾਗ ਨਹੀਂ ਹੈਗਾ। ਸਾਨੂੰ ਤਾਂ ਯਾਰ ਇਹ 'ਤੇ ਇਹੀ ਮਾਣ ਆ ਵੀ ਇਹਨੇ ਸਾਡੇ ਘਰੇ ਚਰਨ ਪਾਤੇ। ਯਾਰ ਬਹੁਤ ਵਿਦਵਾਨਾਂ ਦੀਆਂ ਗੱਲਾਂ ਸੁਣਦੇ ਹਾਂ ਵੀ ਯਾਰ ਕਰੋੜਪਤੀ ਲੋਕ ਨੇ ਪਰ ਘੋੜਾ ਨਹੀਂ ਖਰੀਦ ਸਕਦੇ ਉਹ, ਹੈ ਨਾ। ਪਰਮਾਤਮਾ ਨੇ ਆਪਾਂ ਨੂੰ ਘੋੜਾ ਬਖਸ਼ਤਾ, ਉਹ ਵੀ ਚੰਗਾ ਕਹਿ ਸਕਦੇ ਹਾਂ ਆਪਾਂ। ਅਰਜਨ ਰੌਲੀ ਵਾਲੇ ਦਾ ਬੱਚਾ ਬਾਈ ਇਹ, ਮਿੰਟੂ ਵਾਲੇ ਵੱਡੇ ਘੋੜੇ ਦੀ ਧੀ ਸੀ ਇਹਦੀ ਮਾਂ, ਪੈਂਹਠ ਇੰਚ ਦੀ ਉਹਦੀ ਹਾਈਟ ਸੀ। ਤੇ ਆਹ ਦੇਖੋ ਤੁਹਾਡੇ ਸਾਹਮਣੇ ਕਿਵੇਂ ਖੜ੍ਹ ਕੇ ਫੋਟੋਆਂ ਖਿਚਾਉਣ ਲੱਗ ਰਿਹਾ। ਅਠਾਰਾਂ ਕੁ ਮਹੀਨਿਆਂ ਦੀ ਉਮਰ ਹੋ ਗਈ ਹੋਣੀ ਇਹਦੀ ਮੇਰੇ ਖਿਆਲ 'ਚ। ਜਿੰਨੀ ਕੁ ਯਾਰ ਸਾਥੋਂ ਸੇਵਾ ਹੁੰਦੀ ਹੈ ਉਨੀ ਕੁ ਕਰੀ ਜਾਂਦੇ ਹਾਂ। ਬਾਕੀ ਭਾਈ ਇਹਦਾ ਪਿਓ ਬਾਹਲਾ ਚੰਗਾ ਹੈ, ਅਰਜਨ ਰੌਲੀ ਵਾਲਾ। ਆਹ ਦੇਖ ਲਓ ਯਾਰ, ਬਸ ਬਾਗਲ ਦੇ ਵਿੱਚ ਐਂ ਫਿਰਦਾ ਰਹਿੰਦਾ ਹੈ, ਬਸ ਐਂ ਦੜਾਂਗੇ ਜਿਹੇ ਮਾਰਦਾ, ਕਦੇ ਐਂ ਵਗ ਗਿਆ, ਕਦੇ ਐਂ ਵਗ ਗਿਆ। ਅਤੇ ਸਾਨੂੰ ਵੀ ਯਾਰ ਇਹਦਾ ਫੋਟੋ ਸ਼ੂਟ ਕਰਨ ਦਾ ਸਵਾਦ ਬੜਾ ਆਉਂਦਾ। ਅਤੇ ਮੈਂ ਤੁਹਾਨੂੰ ਫੇਰ ਕਹਿਣਾ, ਅਤੇ ਜੇ ਯਾਰ ਵੀਡੀਓ ਚੰਗੀ ਲੱਗੀ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ ਆਪਣਾ। ਧੰਨਵਾਦ।